ਮੈਂ ਕਈ ਵਾਰ ਪਹਿਲਾਂ ਵੀ ਗੱਲ ਕੀਤੀ ਇਤਿਹਾਸ ਤੇ ਕਿ ਇਤਿਹਾਸ ਕਦੇ ਵੀ ਸ਼ੁੱਧ ਔਰ ਸਹੀ ਨਹੀਂ ਹੁੰਦੇ, ਕਿਉਂਕਿ ਜਿਹੜੇ ਇਤਿਹਾਸ ਬਣਾਉਂਦੇ ਨੇ ਉਹ ਉੱਥੇ ਲਿਖਦੇ ਨਹੀਂ ਆ ਤੇ ਜਿਹੜੇ ਲਿਖਦੇ ਆ ਉਹ ਉੱਥੇ ਮੌਜੂਦ ਨਹੀਂ ਹੁੰਦੇ। ਤੁਸੀਂ ਕਿਸੇ ਵੀ ਧਰਮ ਦਾ ਇਤਿਹਾਸ ਚੁੱਕ ਕੇ ਵੇਖ ਲਓ, ਉਹਨਾਂ ਦੀ ਆਪਣੇ ਧਰਮ ਦੀ ਉਹਨਾਂ ਨੇ ਬੱਲੇ ਬੱਲੇ ਕੀਤੀ ਹੁੰਦੀ ਆ ਔਰ ਦੂਜੇ ਨੂੰ ਨਖਿੱਧ ਘਟੀਆ ਜਿਹਾ ਕਰਕੇ ਜਿਹੜਾ ਵਾ ਉਹ ਪੇਸ਼ ਕੀਤਾ ਜਾਂਦਾ ਵਾ ਵੀ ਉਹ ਐਵੇਂ ਹੀ ਆ। ਤੇ ਔਰ ਇਹ ਕਹਾਣੀ ਸਾਰਿਆਂ ਨਾਲ ਵਾਪਰਦੀ ਹੈ। ਚਾਰ ਕੁ ਜਿਹੜੇ ਆਪਣੇ ਪ੍ਰਮੁੱਖ ਹੈਗੇ ਆ, ਸਿੱਖ, ਈਸਾਈ, ਹਿੰਦੂ, ਮੁਸਲਮ, ਇਹਨਾਂ ਸਾਰਿਆਂ ਦਾ ਇਤਿਹਾਸ ਚੁੱਕ ਕੇ ਵੇਖ ਲਓ, ਕਿਸੇ ਦਾ ਘਟੀਆ ਨਹੀਂ ਹੈਗਾ। ਸਾਰਿਆਂ ਦਾ ਉਹਨਾਂ ਦਾ ਜਿਹੜਾ ਲਿਖਿਆ ਬਹੁਤ ਵਧੀਆ ਲਿਖਿਆ ਹੋਣਾ, ਸਾਰਿਆਂ ਦਾ ਇੱਦਾਂ ਹੀ ਆ। ਹੁਣ ਇੱਕ ਨਾ ਇਤਿਹਾਸ ਅਕਬਰ ਤੇ ਬੀਰਬਲ ਦੀਆਂ ਕਹਾਣੀਆਂ ਬੜੀਆਂ ਹੀ ਬਚਪਨ 'ਚ ਚੁਟਕਲੇ ਪੜ੍ਹਦੇ ਆਉਣ ਡਏ ਆ, ਤੇ ਉਹਦੇ 'ਚ ਬੀਰਬਲ ਨੂੰ ਐਡਾ ਬੁੱਧੀਮਾਨ ਜਿਹੜਾ ਵਾ ਉਹ ਪੇਸ਼ ਕੀਤਾ ਜਾਂਦਾ ਔਰ ਅਕਬਰ ਨੂੰ ਇੱਕ ਜਿੱਦਾਂ ਕੋਈ ਮੰਦਬੁੱਧੀ ਹੁੰਦਾ, ਜਿਹਨੂੰ ਪਤਾ ਨਹੀਂ ਹੁੰਦਾ ਰਾਜ ਕੀ ਹੁੰਦਾ, ਦੁਨੀਆ ਕੀ ਹੁੰਦੀ ਆ, ਜਿੱਦਾਂ ਉਹ ਇੰਝ ਕਹਿ ਲਓ ਕਿ ਪੰਜਾਬੀ 'ਚ ਟੱਟੀ ਪਿਸ਼ਾਬ ਵੀ ਜਿਹੜਾ ਵਾ ਉਹ ਬੀਰਬਲ ਨੂੰ ਪੁੱਛ ਕੇ ਜਾਂਦਾ ਹੁੰਦਾ, ਇੱਦਾਂ ਦਾ ਕਰਕੇ ਉਹਨੂੰ ਅਸੀਂ ਪੇਸ਼ ਕਰਦੇ ਹਾਂ। ਕਾਰਨ ਕੀ ਹੁੰਦਾ ਉਹਦੇ ਪਿੱਛੇ? ਕਾਰਨ ਹੈ ਗਿਲਟ, ਕਾਰਨ ਆ ਦੱਬੀ ਹੋਈ ਸਾਡੀ ਆਜ਼ਾਦੀ ਦੇ ਉੱਤੇ ਡਾਕਾ, ਸਾਡੀ ਗੁਲਾਮੀ, ਸਾਡੇ ਤੇ ਕਿਸੇ ਵੱਲੋਂ ਕੀਤਾ ਹੋਇਆ ਰਾਜ, ਸਾਡੇ ਤੇ ਕਿਸੇ ਨੇ ਚਲਾਈ ਹੋਈ ਧੌਂਸ, ਦਬਾ ਕੇ ਰੱਖਿਆ ਹੋਇਆ, ਉਹਦੀ ਗਿਲਟ, ਉਹਨੂੰ ਕੱਢਣ ਵਾਸਤੇ ਅਸੀਂ ਇੱਦਾਂ ਦੇ ਇਤਿਹਾਸ ਬਣਾਉਂਦੇ ਹਾਂ, ਇੱਦਾਂ ਦੀਆਂ ਗੱਲਾਂ ਕਰਦੇ ਹਾਂ ਕਿ ਅਕਬਰ ਨੂੰ ਤੇ ਜਿੱਦਾਂ ਨਾ ਮਤਲਬ ਦੱਸਿਆ ਨਾ, ਤਾਂ ਬੜੇ ਚੁਟਕਲੇ ਆ, ਪੜ੍ਹ ਲਿਓ ਤੁਸੀਂ, ਸਾਰੇ ਜਾਣਦੇ ਆ। ਤੇ ਬੀਰਬਲ ਇੰਨਾ ਸਮਾਰਟ, ਜਿੱਦਾਂ ਬੀਰਬਲ ਦੁਨੀਆ ਦਾ ਬਿਹਤਰੀਨ ਇੱਕ ਆਇਨਸਟਾਈਨ ਹੁੰਦਾ ਹੈ ਨਾ, ਉਹ ਸ਼ਾਇਦ ਆਇਨਸਟਾਈਨ ਜਿਹੜਾ ਉਹਦਾ ਦੂਸਰਾ ਜਨਮ ਬੀਰਬਲ ਹੀ ਹੋਵੇ, ਹੈ ਨਾ, ਹੋ ਵੀ ਸਕਦਾ ਨਾ, ਕਿਉਂਕਿ ਇੱਦਾਂ ਦੇ ਜਨਮ ਬੜੇ ਹੁੰਦੇ ਆ ਨਾ, ਜਿਹੜੇ ਚੰਗੇ ਚੰਗੇ ਹੁੰਦੇ ਉਹ ਸਾਰੇ ਜਨਮ ਸਾਡੇ ਧਰਮ ਦੇ ਵਿੱਚ ਹੁੰਦੇ ਆ, ਸਾਡੇ ਮਜ਼ਹਬ ਦੇ ਵਿੱਚ, ਸਾਡੀ ਕੌਮ ਦੇ ਵਿੱਚ ਹੁੰਦੇ ਆ, ਤੇ ਜਿਹੜੇ ਨਖਿੱਧ ਹੁੰਦੇ ਆ, ਮਾੜੇ ਹੁੰਦੇ ਆ, ਦੂਜੇ ਦੇ ਹੁੰਦੇ ਆ। ਇਹ ਸਾਰਾ ਕੁਛ ਗਿਲਟ ਦੇ ਵਿੱਚੋਂ ਨਿਕਲਦਾ, ਗਿਲਾਨੀ ਚੋਂ ਨਿਕਲਦਾ, ਗੁਲਾਮੀ ਚੋਂ ਨਿਕਲਦਾ। ਜਿੱਥੇ ਸਾਡੇ ਨਾਲ ਵਧੀਕੀਆਂ ਹੋਈਆਂ ਹੁੰਦੀਆਂ, ਜਿੱਥੇ ਅਸੀਂ ਕਿਸੇ ਦੀ ਉਹ ਝੱਲੀ ਹੁੰਦੀ ਆ ਗੁਲਾਮੀ, ਤੇ ਉੱਥੇ ਫਿਰ ਸਾਨੂੰ ਨਾ ਇਹੋ ਜਿਹੀਆਂ ਗੱਲਾਂ ਕਰ ਕਰਕੇ ਆਪਣੇ ਆਪ ਨੂੰ ਹੀ ਮਤਲਬ ਚੰਗਾ ਜਿਹਾ ਮਹਿਸੂਸ ਕਰਦੇ ਹਾਂ। ਇੱਦਾਂ ਨਹੀਂ ਹੁੰਦਾ। ਜੇ ਇਤਿਹਾਸ ਚੰਗੇ ਨੇ ਤੇ ਫਿਰ ਸਾਰਿਆਂ ਦੇ ਚੰਗੇ ਨੇ, ਤੇ ਔਰ ਜੇ ਇਤਿਹਾਸ ਕਿਸੇ ਦੇ ਨਖਿੱਧ ਨੇ, ਘਟੀਆ ਨੇ, ਐਵੇਂ ਨੇ, ਤੇ ਫਿਰ ਸਾਰਿਆਂ ਦੇ ਇੱਦਾਂ ਨੇ। ਆਪਣੇ ਆਪ ਨੂੰ ਮਹਾਨ ਤੇ ਦੂਜੇ ਨੂੰ ਬੇਕਾਰ ਜਿਹਾ ਕਰਕੇ ਜਿਹੜਾ ਨਾ ਉਹ ਲੈਣਾ ਬੰਦ ਕਰ ਦਿਓ। ਇਨਸਾਨੀਅਤ ਦੇ ਧਰਮ ਨੂੰ ਅਪਣਾਓ, ਇਨਸਾਨੀਅਤ ਦੇ ਵਿੱਚ ਜੀਣਾ ਸਿੱਖੀਏ, ਜੀਓ ਔਰ ਜਿਹਨੂੰ ਕਹਿੰਦੇ ਆ ਜੀਣ ਦਿਓ।